ਪਟੰਨਾ ਪੁਲਿਸ ਵੀ ਕੰਟੀਨਿਊਡਲੀ ਨਸ਼ੇ ਦੇ ਖਿਲਾਫ ਜਿਹੜੇ ਮਾੜੇ ਅੰਸਰੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ ਉਹਦੇ ਤਹਿਤ ਕੱਲ ਅੱਜ ਕੱਲ੍ਹ ਔਰ ਅੱਜ ਅੱਜ ਕੱਲ੍ਹ ਦੀ ਦਰਮਿਆਨੀ ਰਾਤ ਨੂੰ ਸਾਡੀ ਪਟੰਨਾ ਪੁਲਿਸ ਨੂੰ ਇੱਕ ਵਧੀਆ ਟਮਾਸ਼ਨ ਕੁਆंटਿਟੀ ਦੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਜਦੋਂ ਅੰਡਰ ਦ ਸੂਪਰਵੀਜ਼ਨ ਆਫ ਐਸਪੀਟੀ ਅਜੀਤ ਅਜੀਤ ਗਾਂਧੀ ਡੀਐਸਪੀ ਪੁੱਚੋ ਪਰਵੇਸ਼ চোপੜਾ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖੀਰ ਤੋਂ ਸੜੀ ਨਦੀ ਟੀਮ ਨੂੰ ਇੱਕ 400 ਗ੍ਰਾਮ ਰੋਇੰਗ ਦਿਸ ਦਿਨਾਲਿਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ ਤੇ ਉਹਦੇ ਤਹਿਤ ਮੈਂ ਡਿਟੇਲਸ ਦੱਸਣਾ ਚਾਹਾਂਗੀ ਜੀ 5 ਅੌਰਸ 6 ਦੇ ਜਿਹੜੇ ਦਰਮਿਆਨੀ ਰਾਤ ਚ ਐਸਐਚਓ ਨਥਾਣਾ ਇੰਸਪੈਕਟਰ ਸੁਕਰੀਪ ਔਰ ਇਹਨਾਂ ਦੀ ਟੀਮ ਨੇ ਬਸ ਸਟੈਂਡ ਪਿੰਡ ਨਥਾਣਾ ਦੇ ਏਰੀਆ ਚ ਲਾਕਾ ਲਾਇਆ ਹੋਇਆ ਸੀ ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਦੈਨ ਸ਼ੀ ਕਾਲਡ ਆਪਣੇ ਮੌਕੇ ਤੇ ਆਪਣੇ ਡੀਐਸਪੀ ਕੁਚੋ ਪ੍ਰਵੇਸ਼ চোপੜਾ ਜੀ ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ ਇਹ ਵਾਸੀ ਹੈ ਜਗਮਲਵਾਲੀ ਹਰਿਆਣਾ ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ ਇਹ ਵਾਸੀ ਗੰਗਾਨਗਰ ਰਾਜਸਥਾਨ ਦਾ ਹੈ ਤੇ ਤੀਜਾ ਤੀਜੇ ਦਾ ਨਾਂ ਵੀ ਮਨਪ੍ਰੀਤ ਸਿੰਘ ਹੈ ਉਹ ਰੈਂਡ ਵਾਲਾ ਹੈ ਸਿਰਸਾ ਜ਼ਿਲ੍ਹਾ ਹਰਿਆਣਾ ਦਾ ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ ਉਹਦੀ ਰਿਕਵਰੀ ਹੋਈ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 87 ਅੰਡਰ ਸੈਕਸ਼ਨ 216185 ਐਨ ਡੀ ਪੀ ਐਸ ਐਕਟ ਹਨਨ ਨਾ ਨਾ ਦਰਜ ਕੀਤਾ ਤੇ ਅੱਗੇ ਤਫਤੀਸ਼ ਜਾਰੀ ਹੈ ਕਿ ਹੁਣ ਅਸੀਂ ਇਹਨਾਂ ਦਾ ਪੋਰਟ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ ਚ ਪਤਾ ਲੱਗੇਗਾ ਕਿ ਜਿਹੜੀ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲੀਮਿਨਰੀ ਤਫਤੀਸ਼ ਹੈ ਉਹਦੇ ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਰਨ ਤੋਂ ਜਿਹੜੀ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਨਾਲੇ ਛੋਟੀ ਮਾਤਰਾ ਚ ਇਹਨੂੰ ਵਕਮਕ ਪਿੰਡਾਂ ਚ ਸਪਲਾਈ ਕਰਨਾ ਸੀ ਬਟ ਵੀ ਕੈਨ ਕਨਫਰਮ ਇਟ ਇਟ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੇ ਪੁੱਛਕਿਸ਼ ਕਰਾਂਗੇ ਤੇ ਉਹਦੇ ਚ ਸਾਨੂੰ ਇਹ ਕਲੈਰੀਫਾਈ ਹੋਏਗਾ ਔਰ ਜਿਹੜੇ ਦੋਸ਼ੀ ਹੈਗੇ ਇਹਨਾਂ ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ ਹਰਿਆਣਾ ਦਾ ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ ਹਰਸ਼ਦੀਪ ਸਿੰਘ ਔਰ ਮਨਪ੍ਰੀਤ ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ ਚ ਹੀ ਖਣਾ ਕੋਤਵਾਲੀ ਚ ਐਨਡੀਪੀਐਸ ਦਾ ਇੱਕ ਮਕਦਮਾ ਆਲਰੇਡੀ ਦਰਜ ਹੈ ਸੋ ਦੋ ਦਾ ਪ੍ਰਾਇਮਲ ਕ੍ਰਿਮੀਨਲ ਰਿਕਾਰਡ ਹੈ ਇੱਕ ਦਾ ਨਹੀਂ ਹੈ ਔਰ ਇਹ ਤਿੰਨੋਂ 20 ਤੋਂ ਲੱਗੇ 30 ਸਾਲ ਦੀ ਏਜ ਬ੍ਰੈਕਟਸ ਚ ਫਾਲ ਕਰਦੇ ਸੋ ਇਸ ਤਰ੍ਹਾਂ ਥਾਣਾ ਨਾ ਥਾਣਾ ਦੀ ਐਸਐਚਓ ਨਾਲ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਸ ਦੇ ਨਾਲ ਇਹਨਾਂ ਨੇ 1 ਮਾਰਚ ਦਾ ਜਿਹੜਾ ਮਰਡਰ ਦਾ ਐਫਆਈਆਰ ਸੀ ਉਹਦਾ ਵੀ ਦੋਸ਼ੀ ਕਵਾਂਟਿਟ ਸੀਗਾ ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਇਸ ਤਰ੍ਹਾਂ ਸਾਈ ਹੈ ਉਹ ਸਿਕਾ ਜੀ ਐਫ ਆਰ ਨੰਬਰ 27 24 ਮਾਰਚ 2024 ਦਾ ਅੰਡਰ ਸੈਕਸ਼ਨ 302 396 123 ਪੀਐਸ ਸਤਾਨਾ ਉਹਦੇ ਚਿੱਕ ਸੁਖਦੇਵ ਸਿੰਘ ਉਰ ਸultan ਉਰ ਪੋਪਲਾ ਪੁੱਤਰ ਬਲਵਿੰਦਰ ਸਿੰਘ ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ ਇਹਨਾਂ ਨੇ ਤਲਵੰਡੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ ਵਾਂਟਡ ਸੀਗਾ ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ ਜਿਹਦਾ ਨਾਮ ਦਰਸ਼ਨ ਸਿੰਘ उत्तर गुलजार सिंह सो ये ਸਾਡੀ ਅਜਲ ਕਲਦੀ ਜੀ ਅਚੀਵਮੈਂਟ ਹੈ ਬਟੰਡਾ ਪੁਲਿਸ ਦੀ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹਨ ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਕਿ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹਨ ਉਹਨਾਂ ਤੇ ਕੁਛ ਨਾ ਕੁਥਲ ਪਾੰਦ ਰਹਾਂਗੇ ਥੈਂਕ ਯੂ ਅੰਮ੍ਰਿਤ ਦੇ ਸਪੋਸ਼ਟ ਬੇ ਜੀ ਕਾਹ ਜੀ ਕਾਰਡ ਡਾਊਨ ਹੋਇਆ ਹੈ ਜੀ ਬੜੀ ਆਪ ਜੀ ਹੈ ਕੁਝ ਇਹ ਲੇਟਿਸ ਟੂ अर्ली ਟੂ ਟੈਲ ਬਟ ਧਿਊਰਿੰਗ ਰਿਮਾਂਡ ਵੀ ਕਲੀਅਰ ਹੈ ਇਹ ਚੋਰੀ ਵੀ ਆ ਗਿਆ ਸੀ ਨਾ ਵੀ ਆਪਣੇ ਸਪਲਾਈ ਚੈਨਲ ਜਿਹੜੇ ਜਿਹੜੇ ਹੈਗੇ ਨੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰਦਾ ਸੀ ਬਿਜਲੀ ਰਿੰਕ ਤੇ ਉਹ ਬਿਜਲੀ ਚ ਜਾਣਾ ਸੀ ਤੁਸੀਂ ਦੇਖੋ ਹੁਣ ਹਲੇ ਤਾਂ ਹੀ ਕਹਿ ਰਹੇ ਆ ਕਿ ਇਸੇ ਪਿੱਛੋਂ ਤਰਨਤਾਰਨ ਚ ਲੈ ਕੇ ਆਏ ਸੀ ਔਰ ਇਹਦੇ ਹੈ ਵੀ ਨਹੀਂ ਜਿਹੜੇ ਹੈਗੇ ਲੋਕਲ ਨਹੀਂ ਬਟ ਸਾਡੇ ਕਿਉਂਕਿ ਲੋਕਲ ਟੀਮ ਹੈ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ ਹੋ ਸਕਦਾ ਸਾਡੇ ਏਰੀਆ ਚ ਜਾਂ ਹਰਿਆਣਾ ਦੇ ਵਾਲੇ ਤੋਂ ਬਟ ਰਾਈਟ ਨਾਓ ਆਈ ਕਨ ਕਨਫਰਮ ਕਿ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ ਇਹਨਾਂ ਲਗ ਲਗ ਜਗ੍ਹਾ ਤੇ ਰਹਿਣ ਵਾਲੇ ਆ ਜਿਹੜੇ ਰਿਸ਼ਤਾ ਕੀ ਹੈ रिश्ता जी ड्रग पेडलर्स की आपस तो में नेटवर्किंग भी होती है सो रिश्ता ने की है उसी तफ्तीश से या अपने रिमांड से दस सकते हैं मैम हर्षदीप है उनकी उम्र जो है हम 30 साल है कि तो दो केस पहला भी है तो के, से के? ये किसी रैकेट के अंडर काम करे की एनो कोई डील दी थी किसी की जी ये एक कोई पर्चा है पहला दूसरा तो जेड़ा दर्ज की था सो एक कोई पर्चा है ना दोनों पे कॉमन ही पर्चा मतलब दे आर केस वार इन दैट केस ਤੇ ਬਾਕੀ ਐਸ ਤਿੰਨੋਂ ਵੱਖਰੀ ਵੱਖਰੀ ਜਗ੍ਹਾ ਤੇ ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਫਟਰ ਟੇਕਿੰਗ ਰਿਮਾਂਡ ਹੀ ਦੇ ਦਿੱਤੇ। ਮੈਂ ਬ੍ਰੈਸ ਨੋਟ ਦਾ ਜ਼ੋਰ ਦਤਾ ਹੈ। ਨਹੀਂ ਜੀ ਇਹ ਐਕਚੁਅਲੀ ਸੇਮ ਹੈ ਉਹ ਗਲਤੀ ਨਾਲ ਲਿਖ ਕਰ ਦਿੱ। 147 ਐਡਿਸ਼ਨ ਅੱਛਾ ਏ। ਅਗਰ ਦੂਮ ਸੌਰੀ ਸੌਰੀ। ਵਾਟ ਵਾਸ ਦ ਕੁਐਸਚਨ ਅਗੇ? ਯਮਨ ਅਕੀ 20 ਸਾਲ ਦੀ ਉਮਰ ਦੇ ਵਿੱਚ ਦੋ ਕੇਸ ਹੋ ਰਹੇ ਜਿੱਦ ਤੇ ਉਹ ਇੰਡਾ ਵਿੱਚ ਵੀ ਹੈ ਸਿਰਸਾ ਵਿੱਚ ਵੀ ਹੈ ਜਿਸ ਇਨੈਕਟ ਦੇ ਅੰਦਰ ਕਿਸੇ ਨੂੰ ਕੋਈ ਕੰਨਨ ਕੋਈ ਫਾਰਮ ਆਉਂਦਾ ਹੈ ਜਿਸ ਦੇ ਤੋਂ ਕੋਈ ਕੰਮ ਕਰਦੇ ਹੈ ਜਾਂ ਆਪਣਾ ਹੀ ਚਲਾ ਲੈਂਦਾ ਅਕੇਨ ਜੀ ਆਈ ਕੈਨ ਓਨਲੀ ਟੈਲ ਯੂ ਦਿਸ ਆਫਟਰ ਪ੍ਰੋਪਰ ਇਨਵੈਸਟਿਗੇਸ਼ਨ ਬਾਕੀ టు 18th ਤੋਂ ਬਾਅਦ ਤੇ ਹੀ ਇਸਨ ਅਡਲਟ ਸੋ ਇਟ ਇਜ਼ ਨਾਟ ਲਾਈਕ 20 ਦੇ ਹੋਰ ਵੀ ਸਾਡੇ ਡਰਗ ਪੈਡਲਰਸ ਤੇ ਹੀ ਅਸੀਂ ਪੜਿਆ ਜਿਹੜੇ ਇਸ ਉਮਰ ਦੇ ਹੁੰਦੇ ਹੈ ਕੀ ਆਪ ਵੀ ਨਸ਼ਾ ਕਰਦੇ ਹੋ ਤੇ ਕਲਾ ਸਪਲਾਈ ਵਾਲੇ ਹਾਲੇ ਜੀ ਆਈ ਕੈਨਟ ਕਮਿਟ ਟੂ ਥੈਟ ਹੁਣ ਤੱਕ ਸਾਨੂੰ ਆਪ ਕਰਨ ਦੀ ਗੱਲ ਤਾਂ ਨਹੀਂ ਪਤਾ ਲੱਗੀ ਬਟ ਇਸ ਤਰ੍ਹਾਂ ਦੀ ਕੁਆਂਟੀਟੀ ਲੈ ਕੇ ਆ ਰਹੇ ਤਾਂ ਡੈਫੀਨਿਟਲੀ ਸਪਲਾਈ ਕਰ ਦੋ। ਬਿਲਕੁਲ। ਤੁਹਾਨੂੰ 8 ਤੋਂ 10 ਘੰਟੇ ਹੋ ਗਏ ਜਿਨ੍ਹਾਂ ਨੂੰ ਫਟਾਹ ਹੁਣ ਤੱਕ ਤੁਹਾਡੀ ਤਫ਼ਤੀਸ਼ ਕੀ ਨਿਕਲਿਆ। ਜੀ ਹੁਣ ਤੱਕ ਦੀ ਤਫ਼ਤੀਸ਼ 'ਚ ਇਹ ਸਾਰੇ ਪ੍ਰੋਸੈਸ ਤੋਂ ਵੀ ਟਾਈਮ ਲੱਗਦਾ। ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕੀਤਾ ਫਿਰ ਤਲਾਸ਼ੀ ਲਈਏ ਸਾਰਾ ਪ੍ਰੋਸੀਜਰ। ਕਰਨਤਨ ਦੀ ਜੇੜੀ ਜਦ ਸਾਹਮਣੇ ਆਈ ਉਹ ਦੌਰਾਨ ਪ੍ਰੀਲੀਮਿਨਰੀ ਤਫ਼ਤੀਸ਼ ਹੀ ਆਈ ਹੈ। ਬਾਕੀ ਅੱਗੇ ਦੇਖਦੇ ਹਾਂ। ਅਜੇ ਕੋਈ ਐਜੀਟੇਟਿਡ ਵੀ ਐਨਟੀਏ ਸਾਰੀ ਗ

ਸੋਲਰਾਂ ਦੀ ਦੁਕਾਨ ਤੇ ਕੰਮ ਕਰਦਾ ਸੀ ਬਟ ਇਸ ਤੋਂ ਇਲਾਵਾ ਇਹ ਕੰਮ ਤਾਂ ਕਰਦੇ ਸੀ ਡੈਫੀਨਿਟਲੀ ਡਰਗ ਪੈਡਲਿੰਗ ਦਾ ਠੀਕ ਹੈ ਠੀਕ ਹੈ ਥੈਂਕ ਯੂ ਇੱਕ ਵਾਰ ਸੇ ਪ੍ਰੈਸ ਨੋਟ ਹੀ ਤੁਹਾਨੂੰ ਦੇ ਦਾਂਗੇ ਸਾਡੇ ਕੇਸਿਸ ਤੋਂ ਬਾਅਦ ਇਹਦਾ ਕੋਈ ਨਹੀਂ ਵੈਸੇ ਤੁਸੀਂ ਇਹ ਤਾਂ ਕਵਰ ਪ੍ਰਿੰਟਸ ਹੀ ਕਰ ਲੈਣਾ ਸਾਡੇ